ਇਹਨਾਂ ਨੇ ਫੌਜਾ ਸਿੰਘ ਸਰਾਰੀ ਦੇ ਖਿਲਾਫ ਕੀ ਕਾਰਵਾਈ ਕੀਤੀ ਸੀ ਜੀ? ਵੀਕੇ ਸਿੰਗਲਾ ਦੇ ਖਿਲਾਫ ਕੀ ਕਾਰਵਾਈ ਕੀਤੀ ਹੈ?
ਵਿਜੇ ਸਿੰਘ।
ਜਿਹਨੇ ਇੰਨੀ ਬੇਦਖਲੀ ਫੈਲਾਈ, ਕਟਾਰੂ ਚੱਕ ਦੇ ਖਿਲਾਫ ਕੀ ਕਾਰਵਾਈ ਕੀਤੀ ਹੈ? ਅਮਿਤ ਰਤਨ ਦੇ ਖਿਲਾਫ ਕਾਰਵਾਈ ਕੀ ਕੀਤੀ ਹੈ? ਜਸਵੰਤ ਸਿੰਘ ਗੱਜਣ ਮਾਜਰਾ ਦੇ ਖਿਲਾਫ ਕੀ ਕਾਰਵਾਈ ਕੀਤੀ ਹੈ? ਕੀਤੀ ਕੋਈ? ਜੇ ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਦੇ ਮਦਈ ਹੋ, ਤੁਹਾਨੂੰ ਇਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ। ਜੇ ਨਹੀਂ ਤੇ ਫਿਰ ਠੀਕ ਆ। ਕਹਿੰਦੇ ਹੁੰਦੇ ਆ ਸੱਤਾ ਬੰਦੇ ਨੂੰ ਭ੍ਰਿਸ਼ਟ ਕਰ ਦਿੰਦੀ ਆ ਤੇ ਸੰਪੂਰਨ ਸੱਤਾ ਪੂਰੀ ਤਰ੍ਹਾਂ ਭ੍ਰਿਸ਼ਟ ਕਰ ਦਿੰਦੀ ਆ। ਤੁਹਾਡੇ ਕੋਲ ਸੰਪੂਰਨ ਸੱਤਾ, ਤੁਸੀਂ ਪੂਰੀ ਤਰ੍ਹਾਂ ਭ੍ਰਿਸ਼ਟ ਹੋ ਚੁੱਕੇ ਹੋ। ਮਾਈਸਰਖਾਨਾ ਦੇ ਵਿੱਚ ਸੁਖਬੀਰ ਸਿੰਘ ਮਾਈਸਰਖਾਨਾ ਜਿਹੜੇ ਮੌੜ ਹਲਕੇ ਤੋਂ ਐਮਐਲਏ ਨੇ, ਉੱਥੇ ਅੱਜ 26 ਜਨਵਰੀ ਦਾ ਗਣਤੰਤਰ ਦਿਵਸ ਮਨਾਇਆ ਜਾਂਦਾ ਸੀ। ਮੈਂ ਥੋੜ੍ਹਾ ਜਿਹਾ ਸਪਸ਼ਟ ਕਰ ਦਿਆਂ, ਗਣਤੰਤਰ ਦਿਵਸ ਤੇ ਆਜ਼ਾਦੀ ਦਿਵਸ ਫਰਕ ਹੀ ਹੈ। 15 ਅਗਸਤ 1947 ਨੂੰ ਸਾਨੂੰ ਆਜ਼ਾਦੀ ਮਿਲੀ ਸੀ ਤੇ ਯੂਨੀਅਨ ਜੈਕ ਦਾ ਜਿਹੜਾ ਹੈਗਾ ਸੀ, ਇਹ ਝੰਡਾ ਲਾਹ ਕੇ ਤਿਰੰਗਾ ਚੜਾਇਆ ਗਿਆ ਸੀ। ਸਾਡੀ ਪਰੰਪਰਾ ਅੱਜ ਵੀ ਉਹ ਆ। ਉਦੋਂ ਤੋਂ ਯੂਨੀਅਨ ਜੈਕ ਦਾ ਝੰਡਾ ਲਾਹ ਕੇ ਚੜਾਇਆ ਗਿਆ ਸੀਗਾ, ਲੇਕਿਨ ਅੱਜ ਝੰਡਾ ਸੀ ਉਹ ਥੱਲੇ ਉੱਪਰ ਚੜਾਉਂਦੇ, ਉੱਪਰ ਜਾ ਕੇ ਫਿਰ ਦੂਜੀ ਰੱਸੀ ਖੋਲ੍ਹਦੇ ਆ, ਖੋਲ੍ਹਦਾ ਉਹ 'ਚੋਂ ਫੁੱਲ ਡਿੱਗਦੇ ਨੇ, ਤਿਰੰਗਾ ਝੂਲਦਾ। ਲੇਕਿਨ ਗਣਤੰਤਰ ਦਿਵਸ ਤੇ ਏਦਾਂ ਨਹੀਂ ਹੈਗਾ। ਗਣਤੰਤਰ ਦਿਵਸ ਤੇ ਪਹਿਲਾਂ ਹੀ ਝੰਡਾ ਉੱਪਰ ਬੰਨ੍ਹ ਦਿੱਤਾ ਜਾਂਦਾ ਵਾ। ਰੱਸੀ ਖਿੱਚਦੇ ਆ, ਉਹ ਝੰਡਾ ਖੁੱਲਦਾ, ਉੱਤੇ ਫੁੱਲ ਡਿੱਗਦੇ ਨੇ, ਪੱਤੀਆਂ ਡਿੱਗਦੀਆਂ ਫੁੱਲ ਦੀਆਂ। ਗਣਤੰਤਰ ਦਿਵਸ ਦੀ ਜਿਹੜੀ ਪ੍ਰਕਿਰਿਆ ਤੇ ਆਜ਼ਾਦੀ ਦਿਵਸ ਦੀ ਪ੍ਰਕਿਰਿਆ 'ਚ ਇਹ ਫਰਕ। ਹੁਣ ਗਣਤੰਤਰ ਦਿਵਸ ਜਿਹੜਾ ਉਹ ਆ ਜਿੱਦਣ ਸਾਡਾ ਸੰਵਿਧਾਨ ਲਾਗੂ ਹੋਇਆ ਸੀ, ਜਿੱਦਣ ਅਸੀਂ ਅੰਗਰੇਜ਼ਾਂ ਦੇ ਸਭ ਕੁਝ ਪਿਛਲੇ ਜਿਹੜੇ ਸੀ ਉਹਨਾਂ ਦੀਆਂ ਕਾਨੂੰਨ ਤਾਂ ਸਭ ਰੱਦ ਕਰ ਦਿੱਤੇ ਸੀਗੇ। ਤੇ ਜਿਸ ਤਰੀਕੇ ਨਾਲ ਅੱਜ ਉੱਥੇ ਕੁਰਸੀ ਤੇ ਬੈਠਣ ਨੂੰ ਲੜਾਈ ਹੋਈ ਆ, ਕਰਨੈਲ ਸਿੰਘ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹਨਾਂ ਦੀ ਕੁਰਸੀ ਐਮਐਲਏ ਦੀ ਕੁਰਸੀ ਦੇ ਨਾਲ ਲੱਗੀ ਸੀ ਤੇ ਐਮਐਲਏ ਨੇ ਉਹਨਾਂ ਦੀ ਕੁਰਸੀ ਤੇ ਆਪਣਾ ਕੋਈ ਬੰਦਾ ਬਿਠਾ ਲਿਆ। ਤੇ ਜਦੋਂ ਉਹ ਆਇਆ ਵੀ ਮੇਰੀ ਕੁਰਸੀ ਅੱਜ ਮੈਂ ਬਹਿਣਾ, ਤੇ ਉਹ ਕਹਿੰਦਾ ਤੂੰ ਕਿਤੇ ਹੋਰ ਬਹਿ ਜਾ। ਲਾਗੇ ਦੋ ਕੁਰਸੀਆਂ ਪਈਆਂ ਸੀ, ਇੱਕ ਤੇ ਉਹਦਾ ਮੁੰਡਾ ਬਹਿ ਗਿਆ ਤੇ ਇੱਕ ਤੇ ਉਹ ਬਹਿ ਗਿਆ। ਕੁਝ ਸਮੇਂ ਬਾਅਦ ਜਿਹੜੀ ਕੁਰਸੀ ਤੇ ਨਾਂ ਲਿਖਿਆ ਸੀ ਬੰਦੇ ਦਾ, ਉਹ ਆ ਗਿਆ, ਭਾਈ ਨਾਂ ਮੇਰਾ ਲਿਖਿਆ, ਮੇਰੀ ਕੁਰਸੀ ਖਾਲੀ ਕਰੋ।
ਉਹ ਐਮਐਲਏ ਨੂੰ ਕਹਿੰਦਾ ਦੱਸੋ ਜੀ ਮੈਂ ਕਿੱਥੇ, ਮੇਰੀ ਕੁਰਸੀ ਕਿੱਥੇ? ਕਹਿੰਦਾ ਕਿਤੇ ਬਹਿ ਜਾ ਤੂੰ। ਇਸੇ ਗੱਲ ਨੂੰ ਉੱਥੇ ਤਤਕਾਰ ਹੋ ਜਾਂਦਾ ਵਾ। ਤਤਕਾਰ ਹੋਣ ਤੋਂ ਬਾਅਦ ਜਿਹੜੀ ਇੱਕ ਚਪੇੜ ਵੱਜਦੀ ਆ, ਹੁਣ ਕਰਨੈਲ ਸਿੰਘ ਕਹਿੰਦਾ ਮੇਰੇ ਮੁੰਡੇ ਨੂੰ ਚਪੇੜ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਮਾਈਸਰਖਾਨਾ ਨੇ ਮਾਰੀ, ਕਿਹਨੇ ਮਾਰੀ ਤੇ ਮੇਰੇ ਕੋਈ ਪਤਾ ਨਹੀਂ। ਉਹਨੂੰ ਲੈ ਕੇ ਫਿਰ ਗਰਮੀ ਹੋ ਜਾਂਦੀ ਆ ਤੇ ਉਹ ਉੱਚੀ ਉੱਚੀ ਕਹਿੰਦਾ ਵੀ ਮੈਂ ਤੁਹਾਡਾ ਐਮਐਲਏ 30 ਲੱਖ ਚ ਖਰੀਦਿਆ ਵਾ, ਮੈਂ ਐਮਐਲਏ ਨੂੰ 30 ਲੱਖ ਰੁਪਇਆ ਦੇ ਕੇ ਬਕਾਇਦਾ ਤੌਰ ਤੇ ਫੇਰ ਪ੍ਰਧਾਨਗੀ ਲਈ ਆ। ਜੇ ਸ਼ਰੇਆਮ ਜਨਤਕ ਤੌਰ ਤੇ ਕੋਈ ਇਲਜ਼ਾਮ ਲਾਉਂਦਾ ਤਾਂ ਉਹਦੀ ਜਾਂਚ ਹੋਣੀ ਚਾਹੀਦੀ, ਇਮੀਡੀਏਟਲੀ ਹੋਣੀ ਚਾਹੀਦੀ ਆ। ਤੇ ਜੇ ਇਹ ਗੱਲ ਸੱਚੀ ਆ ਤੇ ਫਿਰ ਕੋਈ ਫਰਕ ਨਹੀਂ ਪੈਣ ਲੱਗਾ ਸੁਖਬੀਰ ਸਿੰਘ ਮਾਈਸਰਖਾਨਾ ਕੋਲੋਂ ਅਸਤੀਫਾ ਲੈਣ ਦਾ, ਉਹਨੂੰ ਪਾਰਟੀ ਚੋਂ ਕੱਢਣ ਦਾ। ਇਹ ਇੱਕ ਮਿੰਟ ਹੀ ਲਾਉਣਾ ਚਾਹੀਦਾ। ਜੇ ਭ੍ਰਿਸ਼ਟਾਚਾਰ ਨੂੰ ਲੈ ਕੇ ਤੁਸੀਂ ਇਸ ਗੱਲ ਨੂੰ ਕਹਿੰਦੇ ਹੋ ਵੀ ਅਸੀਂ ਇਹ ਖਤਮ ਕਰਨ ਵਾਲੇ ਪਾਸੇ ਤੁਰੇ ਆ, ਤੇ ਜੇ ਭ੍ਰਿਸ਼ਟਾਚਾਰ ਤੋਂ ਪਾਰਟੀ ਨਿਕਲੀ ਹੋਵੇ ਤੇ ਜੇ ਉਹੀ ਭ੍ਰਿਸ਼ਟਾਚਾਰ ਫੈਲਾਈ ਜਾਵੇ ਫਿਰ ਹੋਊਗਾ। ਪਰ ਕਰਨਾ ਕਿਸੇ ਨੇ ਕੁਛ ਨਹੀਂ। ਮੈਂ ਤੁਹਾਨੂੰ ਬੰਦੇ ਗਿਣ ਕੇ ਦੱਸਦੇ ਵੀ ਇਹਨਾਂ ਬੰਦਿਆਂ ਦੇ ਖਿਲਾਫ ਹੁਣ ਤੱਕ ਕੀ ਕਾਰਵਾਈ ਕੀਤੀ ਹੈ। ਹਰਮੀਤ ਸਿੰਘ ਪਠਾਨ ਮਾਰਦਾ, ਕਿਹੜਾ ਕੁੱਤਾ ਕੰਮ ਨਹੀਂ ਕੀਤਾ ਉਹਨੂੰ, ਇਹ ਵੀ ਦੱਸ ਦਿਓ। ਆਪ ਕਹਿੰਦਾ ਜਿਹੜੇ ਕੁੱਤੇ ਕੰਮ ਹੁੰਦੇ ਸੀ ਕੇਜਰੀਵਾਲ ਮੈਨੂੰ ਕਹਿੰਦਾ ਹੁੰਦਾ ਸੀ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਕਹੋ, ਉਹ ਕਰੇਗਾ। ਆਪ ਮੰਨਦਾ ਇਸ ਗੱਲ ਨੂੰ। ਇਸ ਕਰਕੇ ਇਹ ਜਿਹੜੀ ਮਾਈਸਰਖਾਨਾ ਜੋ ਕੁਝ ਹੋਇਆ ਵਾ, ਸੰਵਿਧਾਨ ਦੀ ਉਲੰਘਣਾ ਕੀਤੀ ਗਈ ਆ, ਗਣਤੰਤਰ ਦਿਵਸ ਦੀ ਜਿਹੜੀ ਆ ਤੋਹੀਨ ਕੀਤੀ ਗਈ ਆ। ਗਣਤੰਤਰ ਦਿਵਸ ਦੀ ਤੋਹੀਨ ਨੂੰ ਲੈ ਕੇ ਇਹਨਾਂ ਲੋਕਾਂ ਦੇ ਸਮੇਤ ਐਮਐਲਏ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਣਾ ਚਾਹੀਦਾ। ਜੇ ਮੁਕੱਦਮਾ ਦਰਜ ਨਹੀਂ ਕਰਦੇ ਫਿਰ ਅਸੀਂ ਕਹਿੰਦੇ ਵੀ ਪਾਰਟੀ 'ਚ ਦਮ ਨਹੀਂ ਹੈਗਾ ਭ੍ਰਿਸ਼ਟਾਚਾਰ ਦੇ ਖਿਲਾਫ ਲੜਨ ਦਾ, ਸੱਚਾਈ ਤੇ ਪਹਿਰਾ ਦੇਣ ਦਾ। ਹੁਣ ਆਉਣ ਵਾਲੇ ਦਿਨਾਂ 'ਚ ਵੇਖਦੇ ਆ ਵੀ ਇਹਦੇ ਤੇ ਕੋਈ ਜਾਂਚ ਹੁੰਦੀ ਆ। ਸੁਖਬੀਰ ਸਿੰਘ ਮਾਈਸਰਖਾਨਾ ਪਹਿਲਾਂ ਵੀ ਚਰਚਾ 'ਚ ਰਹੇ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਆ ਕਿ ਮੁੱਛਾਂ ਨੂੰ ਤਾ ਦੇ ਕੇ ਫਿਰ ਉਸੇ ਤਰ੍ਹਾਂ ਹੀ ਵਿਚਰਦੇ ਜੀ ਮੇਰਾ ਕੀ ਵਿਗਾੜ ਲਿਆ ਤੁਸੀਂ। ਔਰ ਉਹਨੇ ਕਿਹਾ, ਕਰਨੈਲ ਸਿੰਘ ਨੇ ਕਿਹਾ, ਓਏ ਮੇਰੇ ਪੈਸੇ ਮੋੜ, 30 ਲੱਖ ਰੁਪਇਆ ਵਾਪਸ ਕਰ ਜਿਹੜੇ ਪ੍ਰਧਾਨਗੀ ਦੇ ਮੇਰੇ ਕੋਲ ਲਏ। ਚਲੋ ਵੇਟ ਕਰਦੇ ਆ ਜੀ, ਪਾਰਟੀ ਕੋਈ ਐਕਸ਼ਨ ਲੈਂਦੀ ਆ ਕਿ ਸਭ ਕੁਝ ਠੰਡੇ ਬਸਤੇ 'ਚ ਪਾ ਦਿੰਦੀ ਆ, ਇਹ ਹੁਣ ਸਮਾਂ ਦੱਸੂਗਾ।